ਗੁਰਾਇਆ ਵਿਖੇ ਵਾਪਰੇ ਸੜਕ ਹਾਦਸੇ ਵਿੱਚ ਇੱਕ ਤੋਂ ਬਾਅਦ ਇੱਕ ਤਿੰਨ ਕਾਰਾਂ ਆਪਸ ਵਿੱਚ ਟਕਰਾ ਗਈਆਂ, ਜੋ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਇਨੋਵਾ ਕਾਰ ਦੇ ਮਾਲਕ ਨੇ ਦੱਸਿਆ ਕਿ ਉਹ ਗੁਰਾਇਆ ਵਿਖੇ ਆਪਣੀ ਇਨੋਵਾ ਕਾਰ ਦੇ ਕੇ ਨਵੀਂ ਗੱਡੀ ਲੈਣ ਲਈ ਸ਼ੋਰੂਮ ਵਿੱਚ ਆਏ ਸਨ, ਜਿਨ੍ਹਾਂ ਨੇ ਇਨੋਵਾ ਕਾਰ ਸ਼ੋਰੂਮ ਦੇ ਬਾਹਰ ਖੜ੍ਹੀ ਕੀਤੀ ਸੀ ਕਿ ਫਗਵਾੜਾ ਸਾਈਡ ਤੋਂ ਗੁਰਾਇਆ ਵੱਲ ਨੂੰ ਆ ਰਹੀ ਇੱਕ ਤੇਜ਼ ਰਫ਼ਤਾਰ ਸਕੋਡਾ ਕਾਰ ਨੇ ਇਨੋਵਾ ਵਿੱਚ ਟੱਕਰ ਮਾਰੀ ਤੇ ਸ਼ੋਰੂਮ ਦੇ ਬਾਹਰ ਖੜ੍ਹੀ ਇੱਕ ਸਵਿਫਟ ਕਾਰ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ ਤੇ ਤਿੰਨੇ ਹੀ ਕਾਰਾਂ ਹੀ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ। ਸਵਿਫਟ ਕਾਰ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਦੀ ਕਾਰ ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ, ਜਿਸ ਦਾ 50 ਤੋਂ 60 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਗੁਰਾਇਆ ਤੋਂ ਏਐਸਆਈ ਬਾਵਾ ਸਿੰਘ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਮਾਮਲੇ ਦੀ ਜਾਂਚ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਭਾਜੀ, ਕੀ ਤੁਹਾਡਾ ਨਾਮ ਹੈ, ਕੀ ਹੋਇਆ?
ਮੇਰਾ ਨਾਮ ਭਾਜੀ ਅੰਮ੍ਰਿਤਪਾਲ ਸਿੰਘ ਆ। ਆਪਾਂ ਇੱਥੇ ਗੁਰਾਇਆ ਏਜੰਸੀ ਦੇ ਵਿੱਚ ਕੰਮ ਕਰਦੇ ਹਾਂ ਤੇ ਅਸੀਂ ਅੰਦਰ ਬੈਠੇ ਹੋਏ ਸੀਗੇ ਤੇ ਬਾਹਰੋਂ ਇੱਕ ਸਕੋਡਾ ਗੱਡੀ ਆਈ ਬਹੁਤ ਤੇਜ਼। ਉਹਨਾਂ ਨੇ ਭਾਜੀ ਪਿੱਛੋਂ ਹੀ ਬ੍ਰੇਕਾਂ ਲਾਉਂਦੇ ਆਏ ਆ, ਪਤਾ ਨਹੀਂ ਇਲਤਾਂ ਕਰਦੇ ਸੀ, ਰੱਬ ਜਾਣੇ ਕੀ ਕਰਦੇ ਸੀਗੇ। ਇਨੋਵਾ ਗੱਡੀ ਬਾਹਰ ਖੜ੍ਹੀ ਸੀ, ਨਾਲ ਹੀ ਮੇਰੀ ਗੱਡੀ ਸਵਿਫਟ ਖੜ੍ਹੀ ਸੀਗੀ। ਜਿਹੜੀ ਇਨੋਵਾ ਗੱਡੀ ਸੀਗੀ, ਉਹ ਭਾਜੀ ਉਹਨਾਂ ਦੀ ਅਸੀਂ ਐਕਸਚੇਂਜ ਕਰਕੇ ਨਵੀਂ ਗੱਡੀ ਦੇਣ ਲੱਗੇ ਸੀਗੇ ਤੇ ਇੰਨੀ ਜ਼ੋਰ ਦੀ ਭਾਜੀ ਗੱਡੀ ਆਈ, ਇਨੋਵਾ ਦੇ ਵਿੱਚ ਆ ਕੇ ਹਿੱਟ ਹੋਈ, ਇਨੋਵਾ ਪਿੱਛੋਂ ਟੋਟਲ ਲੋਸ ਕਰਤੀ। ਉਹ ਇਨੋਵਾ ਵੱਜੀ ਮੇਰੀ ਗੱਡੀ ਦੇ ਵਿੱਚ। ਮੇਰੀ ਗੱਡੀ ਦਾ ਵੀ ਭਾਜੀ ਕਾਫੀ ਨੁਕਸਾਨ ਹੋਇਆ ਆ, ਘੱਟੋ ਘੱਟ 60 ਤੋਂ 70 ਹਜ਼ਾਰ ਰੁਪਏ ਦਾ।
ਤੁਹਾਡੀ ਕਿਹੜੀ ਗੱਡੀ ਸੀ?
ਮੇਰੀ ਭਾਜੀ ਸਵਿਫਟ ਗੱਡੀ ਸੀਗੀ।
ਨੰਬਰ ਉਹਦਾ?
ਨੰਬਰ ਭਾਜੀ 7862। ਤੇ ਅਸੀਂ ਸਡਨਲੀ ਇੱਕਦਮ ਬਾਹਰ ਗਏ ਕਿ ਪਤਾ ਨਹੀਂ ਕੀ ਹੋ ਗਿਆ। ਜਦੋਂ ਬਾਹਰ ਜਾ ਕੇ ਦੇਖਿਆ ਤੇ ਦੋਨੇ ਗੱਡੀਆਂ ਭਾਜੀ ਟੋਟਲ ਲੋਸ ਸੀਗੀਆਂ ਸਾਡੀਆਂ। ਮਤਲਬ ਕਹਿ ਲਓ ਇਨੋਵਾ ਦਾ ਪਿੱਛੋਂ ਟੋਟਲ ਲੋਸ ਹੋ ਹੀ ਚੁੱਕੀ ਸੀ। ਮੇਰੇ ਗੱਡੀ ਦਾ ਵੀ 50 ਤੋਂ 60 ਹਜ਼ਾਰ ਦਾ ਖਰਚਾ ਐਸਟੀਮੇਟ ਦੱਸਿਆ। ਇਹ ਮੈਨੇਜਰ ਸਾਹਿਬ ਆਪਣੇ ਵਰਕਸ਼ਾਪ ਦੇ, ਇਹਨਾਂ ਨੇ ਸਾਰਾ ਐਸਟੀਮੇਟ ਸਾਡਾ ਬਣਾਇਆ। ਦੱਸਿਓ ਭਾਜੀ।
ਭਾਜੀ, ਸਾਡੇ
ਉੱਚੀ ਬੋਲੋ।
ਸਾਡੇ ਬ੍ਰਾਂਚ ਦੇ ਬਾਹਰ ਗੱਡੀ ਖੜੀ ਆ, ਪਾਰਕਿੰਗ ਮੇਂ ਗੱਡੀ ਖੜੀ ਆ, ਪਿੱਛੋਂ ਇੱਕ ਸਕੋਡਾ ਗੱਡੀ ਆਈ ਹੈ, ਪਰ ਹਿੱਟ ਕੀਤੀ ਹੋਈ ਇਨੋਵਾ ਦੇ ਨਾਲ ਉਹਨੇ ਹਿੱਟ ਕੀਤੀ ਹੈ ਆਪਣੇ ਅੰਮ੍ਰਿਤਪੁਰਾ ਦੀ ਸਵਿਫਟ। ਉਹ ਗੱਡੀ ਦਾ ਜੋ ਚਲੋ ਪਿੱਛੇ ਦਾ ਹਾਲ ਜੋ ਬਹੁਤ ਮਾੜਾ ਹੈਗਾ ਗੱਡੀ ਦਾ। ਆਪਣੇ ਜੋ ਅੰਮ੍ਰਿਤਪੁਰਾ ਦੀ ਗੱਡੀ ਹੈ, ਉਹਦੇ ਵਿੱਚ ਲਗਭਗ 50 ਤੋਂ 60 ਹਜ਼ਾਰ ਰੁਪਏ ਖਰਚ ਹੈਗਾ।
ਅਸੀਂ ਭਾਜੀ ਬਸ ਉਹਨਾਂ ਤੋਂ ਇਹੀ ਕਹਿੰਦੇ ਹਾਂ, ਅਸੀਂ ਤਾਂ ਬਸ ਕੰਪਰੋਮਾਈਜ਼ ਕਰਦੇ ਪਏ ਹਾਂ। ਅਸੀਂ ਕੋਈ ਪਰਚਾ ਨਹੀਂ ਕਰਾਉਣਾ, ਅਸੀਂ ਕੁਛ ਹੱਥੋਂ ਪਾਈ ਨਹੀਂ ਕਰਨੀ, ਕੁਛ ਨਹੀਂ ਕਰਨਾ। ਅਸੀਂ ਸਿਰਫ ਆਪਣਾ ਹੱਕ ਮੰਗਦੇ ਪਏ ਹਾਂ। ਅਸੀਂ ਵੀ ਭਾਜੀ ਜੋਬ ਕਰਦੇ ਹਾਂ, ਸਾਡੀ ਵੀ ਕੋਈ ਸੈਲਰੀਆਂ ਕੋਈ ਬਹੁਤ ਜ਼ਿਆਦਾ ਨਹੀਂ ਹੈਗੀਆਂ। ਅਸੀਂ ਵੀ ਆਪਣੇ ਪੱਲੇ ਹੋਈ ਗੱਡੀਆਂ ਠੀਕ ਕਰਾਉਣੀਆਂ ਭਾਜੀ।
ਗੱਲਬਾਤ ਹੋਈ ਭਾਜੀ, ਕੀ ਕਹਿੰਦੇ?
ਗੱਲਬਾਤ ਭਾਜੀ ਹੋਈ ਆ, ਕਹਿੰਦੇ ਦੱਸਦੇ ਆ, ਬਾਹਰ ਹਲੇ ਖੜੇ ਆ, ਸਲਾਹ ਕਰਦੇ ਪਏ ਆ, ਦੇਖਦੇ ਆ ਵੀ ਕਿੱਥੇ ਮੁੱਕਦੀ ਗੱਲ ਭਾਜੀ।